EMC ਦੇ ਯੂਨਿਟ ਹੈਡ ਡਾਕਟਰ ਪਲਵੀ ਸਾਡ ਨਾਲ ਨੇ ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਮੈਡਮ ਦੱਸ ਦਿਓ ਜੀ ਜਿਸ ਤਰ੍ਹਾਂ ਦੇ ਨਾਲ ਜਿਹੜੀ ਗੁਰਦੇ ਦੀਆਂ ਬਿਮਾਰੀਆਂ ਲਗਾਤਾਰ ਵਧੀਆਂ ਜਾ ਰਹੀਆਂ ਹੈਗੀਆਂ ਨੇ EMC ਦੀ ਗੱਲ ਕੀਤੀ ਜਾਵੇ ਤਾਂ ਕੀ ਕੀ ਫੈਸਿਲਿਟੀ ਹੈਗੀ ਹੈ ਪੇਸ਼ੈਂਟ ਦੇ ਲਈ ਕਿੰਨੀਆਂ ਬੋਰਡ ਜਿਹੜੀਆਂ ਵੱਖਰੀ ਬਣਾਈ ਗਈਆਂ ਹੈਗੀਆਂ ਨੇ ਨਮਸਕਾਰ ਮਾਈਸੈਲਫ ਡਾਕਟਰ ਪਲਵੀ ਨਾਗਪਾਲ ਮੈਂ ਯੂਨਿਟ ਹੈੱਡ ਅਬਰੋਲ ਹਸਪੀਟਲ ਜੋ ਕਿ EMC ਹਸਪੀਟਲ ਦਾ ਇੱਕ ਪਾਰਟ ਹੈ ਅੱਜਕਲ ਬਹੁਤ ਸਾਰੇ ਲੋਕ ਹੈ ਜੋ ਗੁਰਦਿਆਂ ਦੀ ਬਿਮਾਰੀ ਦੇ ਨਾਲ ਸuffer ਕਰ ਰਿਹਾ ਲੋਕਾਂ ਦਾ ਖਾਣ ਪੀਣ ਚੇਂਜ ਹੋ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਾਰਨ ਹੈ ਜੋ ਗੁਰਦੇ ਦੀ ਬਿਮਾਰੀ ਵੱਲ ਲੁੱਕ ਕਰਦੇ ਨੇ ਇਧਰ ਲਈ ਸਾਡੇ ਕੋਲ ਤਿੰਨ ਨੇਫਰੋਲੋਜਿਸਟ ਜੋ ਕਿ 6 ਦਿਨ ਆਪਣੀ ਅਵੇਲੇਬਿਲਟੀ ਦੇ ਰਿਹਾ ਡਾਕਟਰ ਚੇਤਨ ਮਹਾਜਨ ਡਾਕਟਰ ਗੁਰਜੋਤ ਔਰ ਡਾਕਟਰ ਮੋਹਿਤ ਜੋ ਕਿ 2-2 ਦਿਨ ਹਫਤੇ ਦੇ ਵਿੱਚ ਸਾਡਾ ਕਵਰ ਦੇ ਰਿਹਾ ਕਿਉਂਕਿ ਗੁਰਦੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ ਪੇਸ਼ੈਂਟ ਬਹੁਤ ਜ਼ਿਆਦਾ ਉਹਨਾਂ ਦਾ ਰੇਸ਼ਿਓ ਵਧ ਰਿਹਾ ਇਸ ਲਈ ਸਾਡੇ ਕੋਲ ਏਕ ਬੈੱਡਡ ਦਾ ਡਾਇਲਿਸਿਸ ਹੈ ਜਿਹਦੇ ਵਿੱਚ ਹਰ ਤਰ੍ਹਾਂ ਦੀਆਂ ਮਸ਼ੀਨਜ਼ ਹੈ ਸਟਾਫ ਹੈ ਵੈਲ ਐਕুইਪਡ ਡਾਇਲਿਸਿਸ ਸੈਂਟਰ ਹੈ ਇਸ ਤੋਂ ਇਲਾਵਾ ਡਾਇਲਿਸਿਸ ਸੈਂਟਰ ਦੇ ਨਾਲ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ ਅੱਜ ਮੇਰੇ ਨਾਲ ਡਾਕਟਰ ਗੁਰਜੋਤ ਹਨ ਉਹ ਆਪਾਂ ਨੂੰ ਬੈਟਰ ਦੱਸਣਗੇ ਕਿ ਇਹਨਾਂ ਦੇ ਕਾਰਨ ਕੀ ਐ ਇਹਨਾਂ ਤੋਂ ਬਚਣ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਕਿ ਪ੍ਰੀਵੈਂਟਿਵ ਮੇਜਰ ਲੈਣੇ ਚਾਹੀਦੇ ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦਾ ਪੇਸ਼ੈਂਟ ਹੈ ਸੀਐਚਐਸ ਕੈਸ਼ ਇੱਥੇ ਐਡਮਿਟ ਪੇਸ਼ੈਂਟ ਹੁੰਦੇ ਆ ਗੁਰਦਿਆਂ ਦੇ ਆਪੀਡੀ 베ਸ ਤੇ ਆ ਕੇ ਆਪਣਾ ਡਾਇਲਿਸਿਸ ਕਰਾਉਂਦੇ ਆ ਪਹਿਲਾਂ ਉਹਨਾਂ ਨੂੰ ਡਾਇਲਿਸਿਸ ਲਈ ਕਾਫੀ ਇਧਰ ਉਧਰ ਜਾਣਾ ਪੈਂਦਾ ਸੀ ਬਟ ਹੁਣ ਜਦੋਂ ਤੋਂ ਆਪਰੋਲ ਹਸਪੀਟਲ ਐ ਫੈਸਿਲਿਟੀ ਦੇ ਰਿਹਾ ਹੈ ਕਾਫੀ ਸਾਰੇ ਲੋਕ ਆ ਕੇ ਇੱਥੇ ਫਾਇਦਾ ਲੈ ਰਹੇ ਆ ਨਾਈਟ ਹੋਵੇ ਡੇ ਹੋਵੇ ਸੀ ਹਰ ਤਰ੍ਹਾਂ ਦਾ ਪੇਸ਼ੈਂਟ ਜੋ ਕੀ ਬਿਲਕੁਲ ਜੀ ਸਡਾ ਡਾਕਟਰ ਪਲਵੀ ਡਾਟਰ ਗੁਰਜੋਜੀ ਕੋਲ ਚਲਦੇ ਆ ਪੂਰੀ ਜਾਣਕਾਰੀ ਹਾਸਲ ਕਰਦੇ ਆ ਲਾਈਫ ਸਟਾਈਲ ਚੇਂਜ ਹੋਣ ਦੇ ਨਾਲ ਜ਼ਿਆਦਾਤਰ ਜਿਹੜੀ ਗੁਰਦਿਆਂ ਦੀ ਬਿਮਾਰੀ ਆ ਉਹ ਲੋਕਾਂ ਦੇ ਵਿੱਚ ਵੱਧਦੀ ਜਾ ਰਹੀ ਆ ਇਸ ਵਾਸਤੇ ਸੜਨਾਲ ਮੌਜੂਦ ਨੇ ਗੁਰਦਿਆਂ ਦੇ ਮਾਹਰ ਡਾਕਟਰ ਨੇ ਡਾਕਟਰ ਗੁਰਜੋਤ ਸਿੰਘ ਜੋ ਕਿ EMC ਹਸਪੀਟਲ ਦੇ ਵਿੱਚ ਆਪਣੀਆਂ ਸੇਵਾਵਾਂ ਨੇ ਬਾਰੇ ਨੇ ਸੜਨਾਲ ਨੇ ਗੱਲਬਤ ਕਰਦੇ ਆ ਕਿ ਜਿਸ ਤਰ੍ਹਾਂ ਦੇ ਨਾਲ ਸਾਡਾ ਖਾਣ-ਪੀਣ ਚੇਂਜ ਹੁੰਦਾ ਜਾ ਰਿਹਾ ਗੁਰਦਿਆਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਕਿਉਂ ਵੱਧੀਆਂ ਹੈਗੀਆਂ ਨੇ ਉਸ ਤੋਂ ਕਿਸ ਤਰ੍ਹਾਂ ਦਾ ਨਾਲ ਬਚਾ ਕੀਤਾ ਜਾਦਾ ਡਾਕਟਰ ਸਾਹਿਬ ਪੁੱਛ ਸਸੀ ਕਾਲ ਜੀ ਸਸ਼ਿਕਾ ਜੀ ਜਿਸ ਤਰ੍ਹਾਂ ਸਾ ਆਪਾਂ ਗੱਲ ਕਰ ਰਹੇ ਹਾਂ ਕਿ ਸਾਡਾ ਖਾਣ ਪੀਣ ਜੜਾ ਵਾ ਉਹ ਚੇਂਜ ਹੁੰਦਾ ਜਾ ਰਿਹਾ ਜਿਸ ਦੇ ਨਾਲ ਗੁਰਦਿਆਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਜਾਂ ਹੋਰ ਜੇ ਬਿਮਾਰੀਆਂ ਨੇ ਲਗਾਤਾਰ ਵਧੀਆਂ ਜਾ ਰਹੀਆਂ ਹੈਗੀਆਂ ਉਸ ਤੋਂ ਬਚਾਅ ਕਰਨ ਦੇ ਲਈ ਕੀ ਕੁਝ ਸੁਝਾਅ ਹੈਗਾ ਵਾ ਕਿਸ ਤਰ੍ਹਾਂ ਦੇ ਨਾਲ ਇਸ ਤੋਂ ਬਚਾਅ ਬਚਾ ਜਾ ਸਕਦਾ ਦੇਖੋ ਐਜ਼ ਪਹਿਲੇ ਮੈਂ ਆਪਣਾ ਇੰਟਰੋਡਕਸ਼ਨ ਦੇਣਾ ਚਾਹੂਗਾ ਮੇਰਾ ਨਾਮ ਡਾਕਟਰ ਗੁਰਜੋਤ ਸਿੰਘ ਹੈ ਮੈਂ ਐਮਬੀਬੀਐਸ ਐਮਡੀ ਮੈਡੀਸਨ ਡੀਐਮ ਨੈਫਰੋਲੋਜਿਸਟ ਹਾਂ ਈਐਮਸੀ ਗਰੁੱਪ ਆਫ ਹਸਪੀਟਲਸ ਅਗਰ ਆਪਾਂ ਦੇਖੀਏ ਨੇਫਰੋਲੋਜੀ ਦੀ ਆਪੀਡੀ ਦੇ ਵਿੱਚ ਤੇ ਜੋ ਸਾਡੇ ਕੋਲ ਕਿਡਨੀ ਡਿਜ਼ੀਜ਼ ਦੇ ਨਾਲ ਪੇਸ਼ੈਂਟਸ ਆਉਂਦੇ ਨੇ 50% ਆਫ ਜੋ ਪੇਸ਼ੈਂਟਸ ਨੇ ਉਹਨਾਂ ਦੀ ਕਿਡਨੀਆਂ ਤਾਂ ਖਰਾਬ ਹੁੰਦੀਆਂ ਨੇ ਕਿ ਉਹਨਾਂ ਦੀ ਸ਼ੂਗਰ ਜਾਂ ਡਾਇਗਨੋਸ ਨਹੀਂ ਹੁੰਦੀ ਟਾਈਮਲੀ ਤੇ ਜਾਂ ਫਿਰ ਉਹ ਅਨਕੰਟਰੋਲਡ ਰਹਿੰਦੀ ਹੈ ਸੋ ਇਹਦੇ ਵਿੱਚ ਆਪਾਂ ਕੀ ਕਰ ਸਕਦੇ ਆ ਕਿ ਆਪਾਂ ਪਹਿਲੇ ਤੇ ਆਪਾਂ ਇਹ ਸਮਝੀਏ ਕਿ ਇਹਦਾ ਮੈਨੇਜਮੈਂਟ ਮੀਜਰਸ ਕੀ ਰਹਿਣਗੇ ਸੋ ਸਿੰਪਟਮਸ ਵਿੱਚ ਅਗਰ ਅਸੀਂ ਦੇਖੀਏ ਤੇ ਜ਼ਿਆਦਾਤਰ ਜਿਹੜੇ ਕਿਡਨੀ ਡਿਜ਼ੀਜ਼ ਦੇ ਨਾਲ ਪੇਸ਼ੈਂਟਸ ਸਾਡੇ ਕੋਲ ਆਉਂਦੇ ਨੇ ਜਿਹੜੀਆਂ ਡਾਇਬੀਟਿਸ ਕਰ ਕਿਡਨੀਆਂ ਖਰਾਬ ਨੇ ਉਹਨਾਂ ਦੇ ਵਿੱਚ ਪੈਰਾਂ ਦੇ ਵਿੱਚ ਜਾਂ ਅੱਖ ਉਨ੍ਹਾਂ ਦੇ ਵਿੱਚ ਬੋਨ ਪ੍ਰੋਬਲਮਸ ਜਾਂ ਉਨ੍ਹਾਂ ਵਿੱਚ ਖੂਨ ਘਟ ਸਕਦਾ ਹੈ। ਉਨ੍ਹਾਂ ਦੇ ਵਿੱਚ ਕੰਸਟੀਟਿਊਸ਼ਨਲ ਸਿੰਪਟਮ ਆ ਸਕਦੇ ਨੇ ਜਿਵੇਂ ਕਿ ਕਿਸੇ ਨੂੰ ਭਾਰ ਘਟ ਰਿਹਾ ਕਿਸੇ ਦਾ ਕਿਸੇ ਨੂੰ ਭੁੱਖ ਘਟ ਲੱਗ ਰਹੀ ਹੈ। ਜਾਂ ਫਿਰ ਕਿਸੇ ਵਿੱਚ ਜਨਰਲਾਈਜ਼ ਫਟੀਗ ਜਾਂ ਵੀਕਨੈਸ ਰਹਿੰਦੀ ਹੈ ਪੇਸ਼ੈਂਟਸ ਦੇ ਵਿੱਚ। ਇਸ ਤੋਂ ਇਲਾਵਾ ਅਗਰ ਅਸੀਂ ਗੱਲ ਕਰੀਏ ਤਾਂ ਉਨ੍ਹਾਂ ਵਿੱਚ ਕੁਝ ਯੂਰੀਨਰੀ ਪ੍ਰੋਬਲਮਸ ਵੀ ਆ ਸਕਦੀਆਂ ਨੇ ਹੋ ਸਕਦਾ ਉਨ੍ਹਾਂ ਨੂੰ ਬਾਰ-ਬਾਰ ਪੇਸ਼ਾਬ ਦੀ ਇਨਫੈਕਸ਼ਨ ਹੋਵੇ। ਹੋ ਸਕਦਾ ਹੈ ਉਨ੍ਹਾਂ ਦਾ ਪੇਸ਼ਾਬ ਜਿਹੜਾ ਉਨ੍ਹਾਂ ਨੂੰ ਰਾਤ ਨੂੰ ਉਨ੍ਹਾਂ ਦੀ ਫ੍ਰੀਕਵੈਂਸੀ ਵੱਧ ਜਾਏ ਜਾਂ ਉਨ੍ਹਾਂ ਦੇ ਪੇਸ਼ਾਬ ਜਿਹੜਾ ਉਹਦੇ ਵਿੱਚ ਕੁਝ ਜਲਨ ਨਹੀਂ ਜਾਂ ਕੁਝ ਐਦਾਂ ਦੀਆਂ ਪ੍ਰੋਬਲਮਸ ਰਹਿ ਸਕਦੀਆਂ ਨੇ। ਇਸ ਤੋਂ ਬਾਅਦ ਆਪਾਂ ਅਗਰ ਕਹਿੰਨੇ ਆ ਕਿ ਉਹਨਾਂ ਦੇ ਵਿੱਚ ਪ੍ਰੀਵੈਂਟਿਵ ਮੈਜਰਸ ਕੀ ਲੈਣੇ ਆ ਸੀ ਪ੍ਰੀਵੈਂਟਿਵ ਮੈਜਰ ਵਿੱਚ ਦੇ ਸਭ ਤੋਂ ਪਹਿਲੇ ਚੀਜ਼ ਜੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਪਲੀਜ਼ ਆਪਾਂ ਆਪਣਾ ਲਾਈਫ ਸਟਾਈਲ ਜੋ ਹੈ ਉਹਨੂੰ ਚੇਂਜ ਕਰੀਏ ਸਾਡਾ ਲਾਈਫ ਸਟਾਈਲ ਜਿਹੜਾ ਉਹਦੇ ਵਿੱਚ ਅਸੀਂ ਆਪਣਾ ਜੋ weight ਹੈ ਆਪਾਂ ਉਹਨੂੰ ਘਟਾਈਏ ਆਪਾਂ ਰੈਗੂਲਰਲੀ ਐਕਸਰਸਾਈਜ਼ ਕਰੀਏ 30 ਟੂ 45 ਮਿੰਟਸ ਐਕਸਰਸਾਈਜ਼ ਜਿਹੜੀ ਆ ਸਾਰੇ ਡਾਕਟਰਸ ਤੁਹਾਨੂੰ ਰਿਕਮੈਂਡ ਕਰਨਗੇ ਐਟਲੀਸਟ 7 ਡੇਸ ਵਿੱਚੋਂ 5 ਡੇਸ ਕਰੀਏ ਅਸੀਂ ਫੇਰ ਅਸੀਂ ਫਾਸਟ ਫੂਡਸ ਬਹੁਤ 트ੈਂਡ ਚੱਲ ਪਿਆ ਫਾਸਟ ਫੂਡਸ ਦਾ ਅਸੀਂ ਆਪਣਾ ਜਿਹੜਾ ਫਾਸਟ ਫੂਡ ਦਾ ਇਨਟੇਕ ਆ ਉਹਨੂੰ ਘਟਾਈਏ ਜੋ ਪ੍ਰੋਸੈਸਡ ਚੀਜ਼ਾਂ ਪਾਆਂ ਜਾਂ ਪੈਕਡ ਚੀਜ਼ਾਂ ਜਾਂ ਜੋ ਆਪਾਂ ਚਿਪਸ ਖਾਂਦੇ ਆ ਜਾਂ ਜੋ ਅਸੀਂ ਪੈਕਡ ਅਲੱਗ-ਅਲੱਗ ਤਰ੍ਹਾਂ ਦੇ ਫੂਡਸ ਆ ਗਏ ਨੇ ਉਹਨਾਂ ਨੂੰ ਖਾਣੇ ਆ ਉਹਨਾਂ ਨੂੰ ਆਪਾਂ ਅਵੋਇਡ ਕਰੀਏ ਇਸ ਤੋਂ ਇਲਾਵਾ ਜੋ ਆਪਣੇ ਡਾਇਬੀਟਿਸ ਦੇ ਡਾਕਟਰ ਨੇ ਉਹਨਾਂ ਦਾ ਆਪਾਂ ਰੈਗੂਲਰਲੀ ਫਾਲੋਅ ਅਪ ਲਈਏ ਉਹਨਾਂ ਕੋਲ ਜੋ ਦਵਾਈਆਂ ਚੱਲ ਰਹੀਆਂ ਉਹਨਾਂ ਨੂੰ ਰੈਗੂਲਰਲੀ ਖਾ ਕੇ ਆਪਣੀ ਸ਼ੂਗਰ ਮਾਪਾ ਚੈੱਕ ਕਰਦੇ ਰਹੀਏ ਜੋ ਸਾਡਾ ਖਾਲੀ ਪੇਟ ਸ਼ੂਗਰ ਚੈੱਕ ਕਰਨ ਦਾ ਤਰੀਕਾ ਹੈ ਉਹਨੂੰ ਆਪਾਂ ਇਦਾਂ ਕਰ ਸਕਦੇ ਹਾਂ ਕਿ ਅਸੀਂ 12 ਵਜੇ ਰਾਤ ਨੂੰ ਜਦੋਂ ਖਾਣਾ 8 ਜੇ 10 ਵਜੇ ਆਪਾਂ ਖਾਣਾ ਖਾ ਰਹੇ ਹਾਂ ਐਗਜ਼ੈਕਟਲੀ 8 ਘੰਟਿਆਂ ਦੇ ਬਾਅਦ ਵਿੱਚ ਸਵੇਰ 6 ਵਜੇ ਆਪਾਂ ਆਪਣੀ ਸ਼ੂਗਰ ਨੂੰ ਚੈੱਕ ਕਰੀਏ ਉਹ 슈ਗਰ ਸਾਡੀ 140 ਤੋਂ ਕੱਟ ਹੋਣੀ ਚਾਹੀਦੀ ਹੈ। ਅਗਰ ਅਸੀਂ ਖਾਣਾ ਖਾ ਕੇ ਆਪਣੀ 슈ਗਰ ਚੈੱਕ ਕਰਦੇ ਹਾਂ ਉਹ 2 ਘੰਟਿਆਂ ਬਾਅਦ ਚੈੱਕ ਹੋਣੀ ਚਾਹੀਦੀ ਹੈ ਉਸ ਤੋਂ ਉਹ 슈ਗਰ ਸਾਡੀ 180 ਤੋਂ ਘਟ ਆਣੀ ਚਾਹੀਦੀ ਹੈ। ਇਹਦਾ ਮਤਲਬ ਸਾਡੀ 슈ਗਰ ਜਿਹੜੀ ਉਹ ਕੰਟਰੋਲ ਤੁਸੀਂ ਫਾਸਟ ਫੂਡ ਦੀ ਗੱਲ ਕੀਤੀ ਹੈਗੀ ਕਿਉਂਕਿ ਫਾਸਟ ਫੂਡ ਜਿਹੜੀ ਆ ਜਿਹੜੇ ਜਨਰੇਸ਼ਨ ਹੈਗੀ ਹੈ ਨਵੀਂ ਜਨਰ ਉਹ ਫਾਸਟ ਫੂਡ ਜਿਹੜੀਆਂ ਨਹੀਂ ਘਟ ਕਰ ਸਕਦੀ। ਫਾਸਟ ਫੂਡ ਦੇ ਵਿੱਚ ਕੀ ਕੀ ਦਿੱਕਤ ਆ ਸਕਦੀ ਹੈ ਜਾਂ ਮਦੇ ਦੀ ਜਾਂ ਕੋਈ ਤੇਲ ਦੀ ਕਿਸ ਤਰ੍ਹਾਂ ਦੇ ਨਾਲ ਅਫੈਕਟ ਕਰਦੀ ਹੈ ਸੀ ਦੇਖੋ ਇਹਦੇ ਵਿੱਚ ਇਹ ਰਹਿੰਦਾ ਹੈ ਕਿ ਜ਼ਿਆਦਾਤਰ ਜੋ ਕੋਸਟ ਕਟਿੰਗ ਹੈ ਉਹ ਕੰਮ ਆਂਦੀ ਹੈ ਫਾਸਟ ਫੂਡ ਜਦੋਂ ਵੀ ਆਪਾਂ ਬਾਹਰੋਂ ਜੋ ਵੀ ਚੀਜ਼ ਖਾ ਰਹੇ ਹਾਂ ਉਹਦੇ ਵਿੱਚ ਕੋਸਟ ਕਟਿੰਗ ਦੇ ਵਿੱਚ ਜੋ ਮਟੀਰੀਅਲ ਯੂਜ਼ ਹੋ ਰਿਹਾ ਉਹ ਅੱਛਾ ਨਹੀਂ ਹੁੰਦਾ ਯੂਜੂਲੀ ਉਹਦੇ ਨਾਲ ਕੀ ਹੁੰਦਾ ਹੈ ਕਿ ਸਾਨੂੰ ਹਾਰਟ ਦੀਆਂ ਡਿਸੀਜ਼ਸ ਉਹਦੇ ਵਿੱਚ ਨਮਕ ਜ਼ਿਆਦਾ ਹੋਏਗਾ ਤੇ ਤੇਲ ਜ਼ਿਆਦਾ ਹੋਏਗਾ ਇਹਨਾਂ ਦੇ ਨਾਲ ਸਾਡੀਆਂ ਹਾਰਟ ਦੀਆਂ ਪ੍ਰੋਬਲਮ ਬ੍ਰੇਨ ਦੀਆਂ ਪ੍ਰੋਬਲਮ ਵਧ ਰਹੀਆਂ ਨੇ 슈ਗਰ ਵਧ ਰਹੀ ਹੈ ਬੱਚੇ ਛੋਟੇ-ਛੋਟੇ ਨੇ ਜੋ ਸਾਡੇ ਕੋਲ 슈ਗਰ ਦੇ ਨਾਲ ਆ ਰਹੇ ਨੇ ਜਲਦੀ ਏਜ ਤੇ ਹਾਈਪਰ ਟੈਨਸ਼ਨ ਹੋਣੀ ਸਟਾਰਟ ਹੋ ਗਈ ਹੈ ਸੋ ਇਸ ਕਰਕੇ ਸਾਨੂੰ ਫਾਸਟ ਫੂਡ ਜਿਹੜਾ ਜਾਂ ਪ੍ਰੋਸੈਸਡ ਫੂਡ ਜਿਹੜੇ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਸੀ ਖਾਸ ਤਰੀਕੇ ਦੇ ਨਾਲ ਇਹ ਬਚਾਅ ਜਿਹੜੇ ਕਿਸ ਤਰ੍ਹਾਂ ਨਾਲ ਕੀਤੇ ਜਾਂਦੇ ਨੇ ਆਪਣਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਚੇਂਜ ਕਰਨਾ ਚਾਹੀਦਾ ਸਟਾਰਟਿੰਗ ਕਿਤੋਂ ਕਰਨੀ ਚਾਹੀਦੀ ਦਿੰਦੀਏ ਬਚਣਾ ਹੋਵੇ ਤਾਂ ਅਗਰ ਅਸੀਂ ਲਾਈਫ ਸਟਾਈਲ ਦੀ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ weight reduction ਦੀ ਜਿਹੜਾ weight ਹੈ ਸਾਡਾ ਆਪਣਾ BMI ਕੈਲਕੂਲੇਟ ਕਰਕੇ ਉਹਦੇ ਵਿੱਚ ਰੇਂਜ ਵਿੱਚ ਰਹਿਣਾ ਚਾਹੀਦਾ ਜੋ ਆਪਾਂ ਐਕਸਰਸਾਈਜ਼ ਕਰਦੇ ਹਾਂ ਐਟਲੀਸਟ 30 ਟੂ 45 ਮਿੰਟਸ ਆਫ ਮੋਡਰੇਟ ਐਕਟੀਵਿਟੀ ਰਿਕਮੈਂਡਡ ਬਾਈ ਕੇਡੀ ਕੋ ਗਾਈਡਲਾਈਨਸ ਇਹ ਹੋਣੀ ਚਾਹੀਦੀ ਹੈ ਇਸ ਤੋਂ ਇਲਾਵਾ ਜੋ ਸਾਡਾ ਸాల్ਟ ਇਨਟੇਕ ਹੈ ਉਹ 5 ਗ੍ਰਾਮ ਤੋਂ ਘੱਟ ਹੋਣਾ ਚਾਹੀਦਾ ਹੈ ਪੂਰੇ 24 ਘੰਟਿਆਂ ਦੇ ਵਿੱਚ ਅਗਰ ਅਸੀਂ ਸాల్ਟ ਯੂਜ਼ ਕਰਦੇ ਹਾਂ ਤੇ ਸਾਨੂੰ ਲੋ ਸੋਡੀਅਮ ਸాల్ਟ ਆਂਦੇ ਨੇ ਉਹ ਯੂਜ਼ ਕਰਨੇ ਚਾਹੀਦੇ ਨੇ ਜੋ ਸਾਡਾ 슈ਗਰ ਜਾਂ ਸਾਡਾ ਮਿੱਠੇ ਦਾ ਇਨਟੇਕ ਹੈ ਉਹ ਸਾਨੂੰ ਮੋਡਰੇਸ਼ਨ ਵਿੱਚ ਕਰਨਾ ਚਾਹੀਦਾ ਹੈ ਤਾਂ ਜੋ ਸਾਡਾ weight ਇਨਕਰੀਸ ਨਾ ਹੋਵੇ ਇਸ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ ਕਿ ਜਿਹੜੀ ਪ੍ਰਿਸਕ੍ਰਾਈਬ ਸਾਨੂੰ ਡਾਕਟਰ ਸਾਨੂੰ ਜੋ ਡਾਈਟ ਪ੍ਰਿਸਕ੍ਰਾਈਬ ਕਰ ਰਹੇ ਨੇ ਆਪਾਂ ਉਹਦਾ ਸੇਵਨ ਕਰੀਏ ਤੇ ਤਲੀਆਂ ਚੀਜ਼ਾਂ ਤੋਂ ਫਾਸਟ ਫੂਡ ਤੋਂ ਹਰ ਚੀਜ਼ ਤੋਂ ਅਸੀਂ ਬਚੀਏ ਅਲਕੋਹਲ ਜਿਹੜੀ ਅਲਕੋਹਲ ਕਿੰਨਾ ਕ ਇਫੈਕਟ ਕਰਦੀ ਹੈ ਗੁਰਦੇ ਅਲਕੋਹਲ ਦੇ ਨਾਲ ਹਾਰਟ ਦੀਆਂ ਡਿਜ਼ੀਜ਼ਸ ਬ੍ਰੇਨ ਦੀਆਂ ਡਿਜ਼ੀਜ਼ਸ ਕਿਡਨੀ ਦੀਆਂ ਸਾਰੀਆਂ ਡਿਜ਼ੀਜ਼ਸ ਵੱਧਦੀਆਂ ਨੇ ਅਗਰ ਆਪਾਂ ਅਲਕੋਹਲ ਇਨਟੇਕ ਨੂੰ ਕੰਟਰੋਲ ਕਰ ਸਕੀਏ ਉਹ ਬਹੁਤ ਜ਼ਰੂਰੀ ਹੈ ਇਸ ਤੋਂ ਇਲਾਵਾ ਅਲਕਹਲੀ ਅਲਕੋਹਲ ਹੀ ਨਹੀਂ ਟੋਬੈਕੋ ਜਾਂ ਫਿਰ ਜਿਹੜਾ ਆਪਾਂ ਸਿਗਰਟ ਸਮੋਕਿੰਗ ਜਾਂ ਬੀੜੀ ਸਿਗਰਟ ਜਿਹੜੀ ਆਪਾਂ ਦੇਖਦੇ ਆ ਉਹਨੂੰ ਕੰਟਰੋਲ ਕਰੀਏ ਇਸ ਤੋਂ ਇਲਾਵਾ ਜਿਹੜੀ ਆਈਵੀ ਡਰਗ ਅਬਿਊਜ਼ਰਸ ਨੇ ਅੱਜਕੱਲ ਨਸ਼ਾ ਬਹੁਤ ਵੱਧ ਗਿਆ ਹੈ ਇਹ ਹੈਰੋਇਨ ਹਰ ਚੀਜ਼ ਦੇ ਜਿਹੜੇ ਐਡਿਕਸ਼ਨ ਹੈਗੇ ਇਹਨੂੰ ਆਪਾਂ ਘਟਾਈਏ ਕਿਉਂਕਿ ਇਹਨਾਂ ਸਾਰਿਆਂ ਦੇ ਵੀ ਸਾਡੇ ਜਿਹੜੇ ਜ਼ਰੂਰੀ ਅੰਦ ਨੇ ਉਹਨਾਂ ਤੇ ਬੁਰਾ ਅਸਰ ਪੈਂਦਾ ਜੇਕਰ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਜਾਂ ਤੁਹਾਡਾ ਸੰਪਰਕ ਕਰਨਾ ਹੋਵੇ ਤਾਂ ਕੀ ਟਾਈਮਿੰਗ ਹੈਗੀ ਆਪਣੀ ਸਰ ਜੀ ਮੈਂ ਮੰਡੇ ਤੇ ਥਰਸਡੇ ਨੂੰ ਸ਼ਾਮ ਨੂੰ 3 ਤੋਂ 5 ਵਜੇ ਦੇ ਵਿੱਚ ਅਬਰੋਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਮਿਲੂੰਗਾ ਤੁਸੀਂ ਆ ਕੇ ਮੈਨੂੰ ਕੋਈ ਵੀ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੈ ਚਾਹੇ ਉਹ ਡਾਇਬੀਟਿਸ ਕਰਕੇ ਹੈ ਚਾਹੇ ਸਟੋਨਸ ਕਰਕੇ ਚਾਹੇ ਕਿਸੇ ਵੀ ਚੀਜ਼ ਕਰਕੇ ਤੁਸੀਂ ਮੈਨੂੰ ਮਿਲ ਸਕਦੇ ਹੋ ਮੇਰੇ ਕੋ ਕੰਸਲਟੇਸ਼ਨ ਲੈ ਸਕਦੇ ਹੋ ਐਂਡ ਰੈਗੂਲਰਲੀ ਮੈਂ ਸਾਰਿਆਂ ਨੂੰ ਕਹੂੰਗਾ ਅਗਰ ਤੁਹਾਨੂੰ ਡਾਇਬੀਟਿਸ ਹੈ ਅਗਰ ਤੁਹਾਨੂੰ ਹਾਈਪਰਟੈਨਸ਼ਨ ਹੈ ਤੁਹਾਡੀ ਐਜ 40 ਇਅਰਸ ਤੋਂ ਉੱਪਰ ਹੈ ਤੁਸੀਂ ਪਲੀਜ਼ ਆਪਣੇ 6 ਮੰਥਲੀ ਟੈਸਟ ਕਰਵਾਓ ਉਹ ਟੈਸਟਾਂ ਦੇ ਵਿੱਚ ਤੁਹਾਡਾ 슈ਗਰ ਚੈੱਕਅਪ ਹੋਣਾ ਚਾਹੀਦਾ ਹੈ ਤੁਹਾਡੀਆਂ ਕਿਡਨੀਜ਼ ਦਾ ਚੈੱਕਅਪ ਹੋਣਾ ਚਾਹੀਦਾ ਹੈ ਯੂਰਿਨ ਦਾ ਰੈਗੂਲਰ ਚੈੱਕਅਪ ਹੋਣਾ ਚਾਹੀਦਾ ਹੈ ਐਂਡ ਅਗਰ ਕੋਈ ਪ੍ਰੋਬਲਮ ਆਂਦੀ ਹੈ ਤੇ ਤੁਸੀਂ ਆਪਣੇ ਜਿਹੜੇ ਨੇਫਰੋਲੋਜਿਸਟ ਨੇ ਉਹਨਾਂ ਨੂੰ ਜ਼ਰੂਰ ਮਿਲੋ ਬਿਲਕੁਲ ਇਹ ਸਨ ਡਾਕਟਰ ਗੁਰਜੋਤ ਜੋ ਕਿ EMC ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਗੁਰਦੇ ਦੀਆਂ ਬਿਮਾਰੀਆਂ ਨੇ ਜਾਂ ਹੋਰ ਮਾਨ ਨੂੰ ਕਿਸ ਤਰ੍ਹਾਂ ਨਾਲ ਬਚਾ ਜਾ ਸਕਦਾ ਤੇ ਉਹਨਾਂ ਦੇ ਨਾਲ EMC ਦੇ ਵਿੱਚ ਆ ਕੇ ਸੰਪਰਕ ਕਰਕੇ ਪੂਰੀ ਜਾਣਕਾਰੀ ਜਿਹੜੀ ਆ ਉਹ ਹਾਸਲ ਕੀਤੀ ਜਾ ਸਕਦੀ ਹੈ